ਮਾਘੀ ਦੇ ਤਿਉਹਾਰ ਦੀਆਂ ਸਾਨੂੰ ਬਹੁਤ ਬਹੁਤ ਖੁਸ਼ੀਆਂ ਨੇ। ਸਾਨੂੰ ਕੀ, ਸਾਰੇ ਹੀ ਅੰਮ੍ਰਿਤਸਰ ਵਾਲਿਆਂ ਨੂੰ ਬਹੁਤ ਖੁਸ਼ੀਆਂ ਨੇ। ਦੁਨੀਆ ਤੇ ਰਹਿਣ ਵਾਲੇ ਜਿੰਨੇ ਵੀ ਆਪਣੇ ਵੀਰ ਭਰਾ ਵਾ ਜਾਂ ਜਿੰਨੇ ਵੀ ਲੋਕ ਨੇ, ਸਾਰੇ ਖੁਸ਼ੀਆਂ ਨਾਲ ਮਨਾ ਰਹੇ ਨੇ। ਹਾਂਜੀ, ਕੱਲ੍ਹ ਤੇ ਆਪਾਂ ਗੁੱਡੀਆਂ ਲੈ ਕੇ ਆਏ ਆ, ਮੰਨ ਲਓ 2-3 ਹਜ਼ਾਰ ਦੀਆਂ, ਪਰ ਆਪਾਂ ਨਿਰਾਸ਼ ਹੋਏ ਕਿਉਂਕਿ ਕੱਲ੍ਹ ਬਹੁਤ ਧੁੰਦ ਪਈ ਆ ਤੇ ਕੁਝ ਲੋਕ ਉਡਾ ਸਕੇ, ਕੁਝ ਨਹੀਂ ਉਡਾ ਸਕੇ, ਕੁਝ ਨਿਰਾਸ਼ ਹੋ ਕੇ ਬੈਠੇ ਰਹੇ ਆ। ਪਰ ਅੱਜ ਜਿੰਨਾ ਵੀ ਕੱਲ੍ਹ ਆਪਾਂ ਨਿਰਾਸ਼ ਹੋਏ ਆ, ਓਨਾ ਹੀ ਅੱਜ ਖੁਸ਼ ਆ ਵੀ ਅੱਜ ਧੁੱਪ ਲੱਗੀ ਹੈ ਮਹਾਰਾਜ ਦੀ ਕਿਰਪਾ ਨਾਲ ਤੇ ਫੁੱਲ ਇੰਜੋਏ ਕਰ ਰਹੇ ਆ ਜੀ।
ਜੀ, ਮਾਘੀ ਦਾ ਤਿਉਹਾਰ ਹੈ ਅੱਜ, ਰੱਬ ਨੇ ਧੁੱਪ ਵੀ ਲਾਈ ਆ, ਕਿਸ ਤਰ੍ਹਾਂ ਦੇਖਦੇ ਹੋ ਫਿਰ ਲੋਹੜੀ ਕਿਸ ਤਰ੍ਹਾਂ ਮਾਘੀ ਮਨਾਈ ਜਾ ਰਹੀ ਤੁਹਾਡੇ ਵੱਲੋਂ?
ਹਾਂਜੀ, ਪਤੰਗਬਾਜ਼ੀ ਜੇਕਰ ਆਪਾਂ ਜਾਣੀਏ ਜਾਈਏ ਤੇ ਹਵਾ ਤੋਂ ਬਿਨਾਂ ਤੁਹਾਨੂੰ ਵੀ ਪਤਾ ਕਿ ਨਹੀਂ ਗੱਲ ਬਣਦੀ। ਹਵਾ ਦੇ ਨਾਲ ਹੀ ਪਤੰਗਬਾਜ਼ੀ ਕੀਤੀ ਜਾਂਦੀ ਹੈ ਜੀ। ਤੇ ਅੱਜ ਵਧੀਆ ਹਵਾ ਹੈ ਜੀ, ਅੱਜ ਧੁੱਪ ਵੀ ਹੈ, ਗੁਰੂ ਪਾਤਸ਼ਾਹ ਨੇ ਬਖਸ਼ੀ ਤੇ ਹਵਾ ਵੀ ਬਖਸ਼ੀ ਹੈ ਜੀ।
ਤੇ ਅੱਜ ਦੱਸੋ ਵੀ ਅੱਜ ਖਾਣ ਪੀਣ ਦਾ ਕੀ ਪ੍ਰੋਗਰਾਮ ਰੱਖਿਆ ਗਿਆ ਵਾ ਅੱਜ, ਫਿਰ ਕਿਸ ਤਰ੍ਹਾਂ ਇੰਜੋਏ ਕਰੋਗੇ, ਮਾਘੀ ਕਿਸ ਤਰ੍ਹਾਂ ਮਨਾਈ ਜਾਂਦੀ ਤੁਹਾਡੇ ਵੱਲ ਅੱਜ?
ਸਭ ਤੋਂ ਪਹਿਲਾਂ ਤੇ ਸਭ ਤੋਂ ਸਾਡਾ ਮੇਨ ਤੁਹਾਨੂੰ ਪਤਾ ਹੈ ਪੰਜਾਬੀਆਂ ਦਾ ਸ਼ਾਨ ਸਿੱਧੂ ਮੂਸੇਵਾਲਾ ਭਾਜੀ, ਉਹਨਾਂ ਨੂੰ ਯਾਦ ਕਰਕੇ ਪਹਿਲਾਂ ਯਾਦ ਤੇ ਉਹਦੇ ਨਾਲ ਕੀਤਾ ਤਾਂ ਉਹਦੀ ਥਾਪੀ ਨਾਲ ਥਾਪੀ ਮਾਰ ਕੇ ਯਾਦ ਕਰਾਂਗੇ।
ਅੱਜ ਆਪਣੇ ਵੀਰ ਭਰਾ ਸਾਰੇ ਆਏ ਇਕੱਠੇ, ਆਪਣੇ ਕਲਾਸਮੇਟ ਸਾਰੇ ਹੀ ਇਕੱਠੇ ਹੋਏ ਆ ਤੇ ਬਹੁਤ ਬਹੁਤ ਵਧੀਆ ਲੱਗਣ ਡਿਆ ਤੇ ਧੁੱਪ ਚੜ੍ਹੀ ਆ। ਵੈਸੇ ਮਾਘੀ ਦਾ ਤਿਉਹਾਰ ਹੈ ਅੱਜ, ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ ਮੇਰੇ ਵੱਲੋਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਪਿੰਡ ਕਾਲੇ ਦੀਆਂ, ਜਿੱਥੇ ਕਿ ਮਾਘੀ ਦਾ ਤਿਉਹਾਰ, ਜਿਵੇਂ ਕਿ ਸਾਡੇ ਤਿਉਹਾਰ ਦੇਖਦੇ ਹਾਂ ਵੀ ਮਾਘੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਵਾ ਤੇ ਸਾਡੇ ਜਿਹੜੇ ਦਰਸ਼ਕ ਨੇ ਦੇਸ਼ਾਂ ਵਿਦੇਸ਼ਾਂ ਦੇਖ ਰਹੇ ਨੇ। ਸਭ ਤੋਂ ਪਹਿਲਾਂ ਇਹਨਾਂ ਨੂੰ ਮਾਘੀ ਅਤੇ ਸੰਗਰਾਂਦ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਅਤੇ ਉਸ ਤੋਂ ਬਾਅਦ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਆਸਮਾਨ ਦੀਆਂ, ਜਿੱਥੇ ਕਿ ਲੋਕ ਮਾਘੀ ਦੇ ਤਿਉਹਾਰ ਤੇ ਜਿਵੇਂ ਪਤੰਗਬਾਜ਼ੀ ਕੀਤੀ ਜਾ ਰਹੀ ਆ। ਲੋਕ ਸਵਖਤੇ ਉੱਠ ਕੇ ਜਿਹੜੇ ਸ਼੍ਰੀ ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ ਹੁੰਦੇ ਨੇ, ਸ਼੍ਰੀ ਹਰਿਮੰਦਰ ਸਾਹਿਬ ਜਾ ਕੇ ਇਸ਼ਨਾਨ ਕਰਦੇ ਨੇ ਅਤੇ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਨੇ। ਉਸ ਤੋਂ ਬਾਅਦ ਜਿਹੜੇ ਨੌਜਵਾਨ ਨੇ ਉਹ ਪਤੰਗਬਾਜ਼ੀ ਕਰਦੇ ਨੇ, ਕਿਉਂਕਿ ਸੂਰਜ ਦੇਵਤਾ ਦੇ ਦਰਸ਼ਨ ਹੋਏ ਨੇ। ਅੱਜ ਧੁੱਪ ਬਹੁਤ ਲੱਗੀ ਆ, ਪੂਰਾ ਮਹੀਨਾ ਧੁੱਪ ਨਹੀਂ ਲੱਗੀ ਤੇ ਲੋਕਾਂ ਦੇ ਮਨਾਂ ਵਿੱਚ ਕਿਤੇ ਨਾ ਕਿਤੇ ਨਿਰਾਸ਼ਾ ਸੀ, ਪਰ ਅੱਜ ਧੁੱਪ ਲੱਗਣ ਦੇ ਨਾਲ ਲੋਕਾਂ ਦੇ ਚਿਹਰਿਆਂ ਤੇ ਜਿਹੜੀ ਕਿ ਖੁਸ਼ੀ ਜ਼ਾਹਿਰ ਹੋਈ ਆ। ਤੁਸੀਂ ਦੇਖ ਸਕਦੇ ਹੋ ਵੀ ਲੋਕ ਆਪਣੇ ਕੋਠਿਆਂ ਤੇ ਚੜ੍ਹੇ ਨੇ ਅਤੇ ਕੋਠਿਆਂ ਤੇ ਚੜ੍ਹ ਕੇ ਧੁੱਪ ਵੀ ਸੇਕ ਰਹੇ ਨੇ ਤੇ ਖਾਸ ਕਰਕੇ ਜਿਹੜੇ ਨੌਜਵਾਨ ਨੇ, ਜਿਹੜੇ ਲੋਹੜੀ ਵਾਲੇ ਦਿਨ ਪਤੰਗਬਾਜ਼ੀ ਨਹੀਂ ਸੀ ਕਰ ਸਕੇ ਧੁੰਦ ਕਰਕੇ ਜਾਂ ਠੰਡ ਕਰਕੇ, ਹੁਣ ਪਤੰਗਬਾਜ਼ੀ ਕਰਦੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਨੌਜਵਾਨਾਂ ਨੇ ਜਿਹੜੀ ਕਿ ਪਤੰਗਾਂ ਫੜੀਆਂ ਨੇ ਵੱਖ-ਵੱਖ ਰੰਗਾਂ ਦੀਆਂ, ਕਿਤੇ ਨਾ ਕਿਤੇ ਮਾਘੀ ਦਾ ਤਿਉਹਾਰ ਦਾ ਜਿਹੜਾ ਕਿ ਇੰਜੋਏ ਵੀ ਕਰ ਰਹੇ ਨੇ। ਗੱਲਬਾਤ ਕਰਾਂਗੇ ਨੌਜਵਾਨਾਂ ਦੇ ਨਾਲ ਵੀ ਅਤੇ ਉਹਨਾਂ ਨੂੰ ਪੁੱਛਾਂਗੇ ਵੀ ਕਿੰਨੀ ਖੁਸ਼ੀ ਹੈ ਉਹਨਾਂ ਨੂੰ ਮਾਘੀ ਤਿਉਹਾਰ ਦੀ। ਹਾਂਜੀ ਵੀਰ ਜੀ, ਫਤਿਹ ਸਾਂਝੀ ਕਰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੇ ਮੈਨੂੰ ਦੱਸੋ ਵੀਰ ਜੀ, ਕੀ ਨਾਮ ਤੁਹਾਡਾ ਤੇ ਮਾਘੀ ਦੇ ਤਿਉਹਾਰ ਦੀ ਕਿੰਨੀ ਖੁਸ਼ੀਆਂ ਵਾ, ਤੁਹਾਡੇ ਵੱਲੋਂ ਮਾਘੀ ਤਿਉਹਾਰ ਕਿਸ ਤਰ੍ਹਾਂ ਮਨਾਇਆ ਜਾ ਰਿਹਾ ਹੈ?
ਹਾਂਜੀ, ਨਾਮ ਮੇਰਾ ਹਰਜੀਤ ਸਿੰਘ ਹੈ ਜੀ। ਮਾਘੀ ਦੇ ਤਿਉਹਾਰ ਦੀਆਂ ਸਾਨੂੰ ਬਹੁਤ ਬਹੁਤ ਖੁਸ਼ੀਆਂ ਨੇ। ਸਾਨੂੰ ਕੀ, ਸਾਰੇ ਹੀ ਅੰਮ੍ਰਿਤਸਰ ਵਾਲਿਆਂ ਨੂੰ ਬਹੁਤ ਖੁਸ਼ੀਆਂ ਨੇ। ਦੁਨੀਆ 'ਤੇ ਰਹਿਣ ਵਾਲੇ ਜਿੰਨੇ ਵੀ ਆਪਣੇ ਵੀਰ ਭਰਾ ਵਾ ਜਾਂ ਜਿੰਨੇ ਵੀ ਲੋਕ ਨੇ, ਸਾਰੇ ਖੁਸ਼ੀਆਂ ਨਾਲ ਮਨਾ ਰਹੇ ਨੇ। ਸਾਨੂੰ ਇਹ ਬਹੁਤ ਜ਼ਿਆਦਾ ਖੁਸ਼ੀ ਆ ਵੀ ਅਸੀਂ ਇੱਕ ਪੰਜਾਬ ਦੇ ਵਿੱਚ ਪੈਦਾ ਹੋਏ ਹਾਂ ਅਤੇ ਪੰਜਾਬ ਵਿੱਚ ਰਹਿ ਰਹੇ ਹਾਂ, ਕਿਉਂਕਿ ਇਹ ਜਿਹੜੇ ਵੀ ਵੀਰ ਭਰਾ ਸਾਡੇ ਵਿਦੇਸ਼ਾਂ 'ਚ ਗਏ ਆ, ਉਹ ਇਸ ਚੀਜ਼ ਨੂੰ ਇੰਜੋਏ ਨਹੀਂ ਕਰ ਸਕਦੇ।
ਤੇ ਮੈਨੂੰ ਦੱਸੋ ਵੀ ਜਿਵੇਂ ਮੈਂ ਦੱਸਿਆ ਵੀ ਲੋਹੜੀ ਦਾ ਤਿਉਹਾਰ ਸੀ ਪੂਰੇ ਪੰਜਾਬ ਵਿੱਚ, ਖਾਸ ਕਰਕੇ ਅੰਮ੍ਰਿਤਸਰ ਦੇ ਲੋਕ ਜਿਹੜੇ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ, ਉਹ ਲੋਹੜੀ ਦਾ ਤਿਉਹਾਰ ਬੜੀ ਖੁਸ਼ੀਆਂ ਜ਼ਾਹਿਰ ਕਰਦੇ ਨੇ ਪਤੰਗਬਾਜ਼ੀ ਕਰਕੇ। ਵੀ ਜਿਵੇਂ ਦੇਖਿਆ ਸੀ ਕੱਲ੍ਹ ਪਤੰਗ ਜਿਹੜੀ ਸੀ ਬਹੁਤ ਘੱਟ ਉੱਡੀ ਸੀ, ਲੋਕਾਂ ਦੇ ਵਿੱਚ ਬਹੁਤਾ ਕਰੇਜ਼ ਨਹੀਂ ਸੀ, ਜਿਵੇਂ ਧੁੱਪ ਨਹੀਂ ਲੱਗੀ, ਠੰਡ ਸੀ ਸਾਰੀ ਦਿਹਾੜੀ। ਅੱਜ ਪਰਮਾਤਮਾ ਨੇ ਸੁਣ ਲਈ ਤੁਹਾਡੀ, ਮਾਘੀ ਦਾ ਦਿਨ ਆ, ਜਦੋਂ ਸੰਗਰਾਂਦ ਦਾ ਦਿਹਾੜਾ ਤੇ ਅੱਜ ਧੁੱਪ ਲੱਗੀ ਹੋਈ ਆ, ਵੀ ਕਿੰਨੀ ਖੁਸ਼ੀ ਜ਼ਾਹਿਰ ਕਰ ਰਹੇ ਹੋ ਅੱਜ?
ਹਾਂਜੀ, ਅੱਜ ਮਾਘੀ ਦਾ ਦਿਨ ਹੈ, ਸੰਗਰਾਂਦ ਦਾ ਦਿਹਾੜਾ ਵਾ ਜੀ। ਪਹਿਲਾਂ ਤਾਂ ਆਪਾਂ ਸਵੇਰੇ ਉੱਠ ਕੇ ਮਹਾਰਾਜ ਦੇ ਦਰਸ਼ਨ ਨੂੰ ਗਏ ਆ। ਲੋਕ ਕੁਝ ਸਾਡੇ ਦੋਸਤ ਦਰਬਾਰ ਸਾਹਿਬ ਗਏ ਆ। ਸਾਡੇ ਲਾਗੇ ਹੀ ਇੱਕ ਜਨਮ ਸਥਾਨ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਦਾ, ਅਸੀਂ ਉੱਥੇ ਦਰਸ਼ਨ ਕਰਕੇ ਆਏ ਆ ਅਤੇ ਇੱਕ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਹੈ ਕਿ ਮਹਾਰਾਜ ਕੱਲ੍ਹ ਵਾਂਗੂ ਜਿੱਦਾਂ ਧੁੰਦ ਪਈ ਰਹੀ ਆ, ਅੱਜ ਉੱਦਾਂ ਧੁੰਦ ਨਾ ਪਵੇ ਅਤੇ ਬਹੁਤ ਹੀ ਵਧੀਆ ਧੁੱਪ ਲੱਗ ਜੇ। ਉਹ ਮਹਾਰਾਜ ਨੇ ਸਾਡੀ ਸੁਣ ਲਈ ਆ। ਵੇਖੋ ਅੱਜ ਧੁੱਪ ਲੱਗ ਗਈ ਆ। ਵੈਸੇ ਮੌਸਮ ਵਿਭਾਗ ਵਾਲੇ ਕਹਿ ਰਹੇ ਸੀ ਵੀ 5 ਦਿਨ ਧੁੰਦ ਹੀ ਰਹਿਣੀ ਹੈ, ਧੁੱਪ ਨਹੀਂ ਚੜ੍ਹਨੀ, ਪਰ ਵੇਖੋ ਮੌਸਮ ਵਿਭਾਗ ਵਾਲੇ ਵੀ ਸਾਡੇ ਮਹਾਰਾਜ ਦੇ ਜਿੱਦਾਂ ਮਹਾਰਾਜ ਚਾਹਵੇ ਉੱਦਾਂ ਕਰਨਾ, ਉਹਦੇ ਅੱਗੇ ਫੇਲ ਆ। ਮਹਾਰਾਜ ਨੇ ਸਾਡੀ ਅਰਦਾਸ ਬੇਨਤੀ ਸੁਣੀ ਹੈ, ਧੁੱਪ ਲਾਈ, ਅਸੀਂ ਬਹੁਤ ਖੁਸ਼ ਹਾਂ ਜੀ।
ਮੈਨੂੰ ਦੱਸੋ ਵੀ ਕੱਲ੍ਹ ਜਿਵੇਂ ਲੋਹੜੀ ਦਾ ਤਿਉਹਾਰ ਸੀ, ਕੱਲ੍ਹ ਫਿਰ ਕਿੰਨੇ ਕੁ ਪਤੰਗਬਾਜ਼ੀ ਹੋਈ ਆ, ਕਿੰਨੇ ਕੁ ਦੀ ਪੈਸਿਆਂ ਦੀ ਗੁੱਡੀਆਂ ਲੈ ਆਂਦੀਆਂ ਸੀ ਤੇ ਕਿੰਨਾ ਕੁ ਕੱਲ੍ਹ ਪਤੰਗਬਾਜ਼ੀ ਤੁਹਾਡੇ ਕੋਲ ਕੀਤੀ ਗਈ ਹੈ?
ਹਾਂਜੀ, ਕੱਲ੍ਹ ਤਾਂ ਆਪਾਂ ਗੁੱਡੀਆਂ ਲੈ ਕੇ ਆਏ ਹਾਂ ਮੰਨ ਲਓ 2-3 ਹਜ਼ਾਰ ਦੀਆਂ, ਪਰ ਆਪਾਂ ਨਿਰਾਸ਼ ਹੋਏ ਕਿਉਂਕਿ ਕੱਲ੍ਹ ਬਹੁਤ ਧੁੰਦ ਪਈ ਆ ਅਤੇ ਕੁਝ ਲੋਕ ਉਡਾ ਸਕੇ, ਕੁਝ ਨਹੀਂ ਉਡਾ ਸਕੇ, ਕੁਝ ਨਿਰਾਸ਼ ਹੋ ਕੇ ਬੈਠੇ ਰਹੇ ਆ। ਪਰ ਅੱਜ ਜਿੰਨਾ ਵੀ ਕੱਲ੍ਹ ਆਪਾਂ ਨਿਰਾਸ਼ ਹੋਏ ਆ, ਉਨਾ ਅਸੀਂ ਅੱਜ ਖੁਸ਼ ਹਾਂ ਵੀ ਅੱਜ ਧੁੱਪ ਲੱਗੀ ਹੈ ਮਹਾਰਾਜ ਦੀ ਕਿਰਪਾ ਨਾਲ ਅਤੇ ਫੁੱਲ ਇੰਜੋਏ ਕਰ ਰਹੇ ਆ ਜੀ।
ਬਿਲਕੁਲ ਜੀ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਜਿਹੜੇ ਨੌਜਵਾਨ ਨੇ ਪਿੰਡ ਕਾਲਿਆਂ ਦੇ ਨੇ ਤੇ ਇਹਨਾਂ ਵੱਲੋਂ ਅੱਜ ਮਾਘੀ ਦਾ ਤਿਉਹਾਰ ਬੜੀ ਖੁਸ਼ੀ ਨਾਲ ਮਨਾਇਆ ਜਾ ਰਿਹਾ, ਪਤੰਗਬਾਜ਼ੀ ਕੀਤੀ ਜਾ ਰਹੀ ਹੈ। ਹੋਰ ਵੀ ਗੱਲਬਾਤ ਕਰਾਂਗੇ ਨੌਜਵਾਨ ਦੇ ਨਾਲ। ਹਾਂਜੀ ਵੀਰ ਜੀ, ਕੀ ਨਾਮ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਜੀ ਮਲਕੀਤ ਸਿੰਘ ਜੀ।
ਮਲਕੀਤ ਸਿੰਘ ਜੀ, ਮਾਘੀ ਦਾ ਤਿਉਹਾਰ ਹੈ ਅੱਜ, ਰੱਬ ਨੇ ਧੁੱਪ ਵੀ ਲਾਈ ਆ, ਕਿਸ ਤਰ੍ਹਾਂ ਦੇਖਦੇ ਹੋ ਫਿਰ ਲੋਹੜੀ ਕਿਸ ਤਰ੍ਹਾਂ ਮਾਘੀ ਮਨਾਈ ਜਾ ਰਹੀ ਤੁਹਾਡੇ ਵੱਲੋਂ?
ਬਹੁਤ ਵਡਭਾਗੀ ਦਿਨ ਹੈ ਜੀ, ਬਹੁਤ ਵਡਭਾਗੀ ਦਿਨ ਹੈ ਜੀ। ਚਲੋ ਖੁਸ਼ੀ ਵਾਲਾ ਦਿਨ ਹੈ ਜੀ। ਗੁਰੂ ਪਾਤਸ਼ਾਹ ਗੁਰੂ ਰਾਮਦਾਸ ਜੀ ਨੇ ਧੁੱਪ ਦਾ ਚਾਨਣ ਬਖਸ਼ਿਆ ਜੀ ਸਾਨੂੰ। ਦਿਨੇ ਤਾਂ ਮੈਨੂੰ ਆਸ ਨਹੀਂ ਹੈਗੀ, ਪਹਿਲੀ ਗੱਲ ਤੇ ਦਿਨੇ ਮੈਨੂੰ ਮਾਸਾ ਆਸ ਨਹੀਂ ਹੈਗੀ, ਤੇ ਚਲੋ ਹੁਣ ਮਾਲਕ ਦੀ ਕਿਰਪਾ ਨਾਲ ਚਲੋ ਧੁੱਪ ਲਾਤੀ ਆ ਜੀ। ਚੰਗੀ।
ਤੇ ਮੈਨੂੰ ਦੱਸੋ ਵੀ ਕਿੰਨੇ ਦਿਨ ਹੋ ਗਏ ਤੇ ਧੁੱਪ ਨਾਲ ਤੁਸੀਂ ਸੂਰਜ ਦੇ ਤਾਂ ਦਰਸ਼ਨ ਨਹੀਂ ਕੀਤੇ, ਕੱਲ੍ਹ ਵੀ ਲੋਹੜੀ ਸੀ, ਫਿਰ ਕੱਲ੍ਹ ਤੁਹਾਡੀ ਲੋਹੜੀ ਕਿਸ ਤਰ੍ਹਾਂ ਲੰਘੀ ਫਿਰ?
ਮਹੀਨਾ ਤੇ ਨਿਕਲ ਹੀ ਗਿਆ, ਤੁਹਾਨੂੰ ਪਤਾ ਹੈ, ਆਸ ਤੇ ਟੁੱਟੀ ਸੀ ਸਾਰਿਆਂ ਦੀ। ਬਾਕੀ ਫਿਰ ਵੀ ਕੋਸ਼ਿਸ਼ ਕੀਤੀ, ਕੱਲ੍ਹ ਮਾੜੀ ਮੋਟੀ ਉੱਡੀ ਆ ਗੁੱਡੀ, ਪਰ ਉਹੋ ਜਿਹੀ ਨਹੀਂ ਉੱਡੀ ਜੋ ਉੱਡਣੀ ਚਾਹੀਦੀ ਸੀਗੀ। ਤੇ ਬਾਕੀ ਹੁਣ ਆਏ ਵੀਰ ਭਰਾ ਸਾਰੇ, ਕਰਾਂਗੇ ਇੰਜੋਏ ਖੁੱਲ੍ਹ ਕੇ ਪੂਰਾ।
ਤੇ ਮੈਨੂੰ ਦੱਸੋ, ਗੱਲ ਕਰੀਏ ਹਵਾ ਦੀ ਗੱਲ ਕਰੀਏ, ਕੱਲ੍ਹ ਕਹਿੰਦੇ ਹਵਾ ਨਹੀਂ ਸੀ ਹੈਗੀ, ਕੱਲ੍ਹ ਕਿੰਨੇ ਬਾਹਾਂ ਥੱਕ ਗਈਆਂ ਫਿਰ ਗੁੱਡੀ ਉਡਾਉਂਦੇ ਉਡਾਉਂਦੇ, ਹਵਾ ਦੀ ਕੱਲ੍ਹ ਕਿੰਨਾ ਕਰੇਜ਼ ਸੀ, ਅੱਜ ਹਵਾ ਕਿੰਨੀ ਕੁ ਆ?
ਹਾਂਜੀ, ਪਤੰਗਬਾਜ਼ੀ ਜੇਕਰ ਆਪਾਂ ਜੇਕਰ ਜਾਣੀਆ ਜਾਏ ਤਾਂ ਹਵਾ ਤੋਂ ਬਿਨਾਂ ਤੁਹਾਨੂੰ ਵੀ ਪਤਾ ਕਿ ਨਹੀਂ ਗੱਲ ਬਣਦੀ, ਹਵਾ ਦੇ ਨਾਲ ਹੀ ਪਤੰਗਬਾਜ਼ੀ ਕੀਤੀ ਜਾਂਦੀ ਹੈ ਜੀ। ਤੇ ਅੱਜ ਵਧੀਆ ਹਵਾ ਹੈ ਜੀ, ਅੱਜ ਧੁੱਪ ਵੀ ਹੈ, ਗੁਰੂ ਪਾਤਸ਼ਾਹ ਨੇ ਬਖਸ਼ੀ ਤੇ ਹਵਾ ਵੀ ਬਖਸ਼ੀ ਹੈ ਜੀ, ਤੇ ਆਪਾਂ ਖੁੱਲ੍ਹ ਕੇ ਇੰਜੋਏ ਕਰਾਂਗੇ ਜੀ ਅੱਜ।
ਅਸੀਂ ਦੇਖਿਆ ਅੱਜ ਕੱਲ੍ਹ, ਜਿਸੇ ਮੈਂ ਕੱਲ੍ਹ ਦੱਸਿਆ ਵੀ ਕੱਲ੍ਹ ਧੁੱਪ ਨਹੀਂ ਸੀ ਚੜ੍ਹੀ, ਠੰਡ ਸੀ। ਅਸੀਂ ਦੇਖਿਆ ਵੀ ਜਿੱਥੇ ਲੋਕਾਂ ਦਾ ਕਰੇਜ਼ ਸੀ, ਕਿਤੇ ਕਿਤੇ ਲੋਕਾਂ ਨੇ ਗੁੱਡੀ ਦਾ ਜਿਹੜਾ ਸ਼ੌਂਕ ਸੀ ਗੁੱਡੀ ਦਾ, ਕੱਲ੍ਹ ਲੋਕਾਂ ਬਿਲਕੁਲ ਗੁੱਡੀ ਨਹੀਂ ਉਡਾਈ, ਬਹੁਤ ਘੱਟ ਗੁੱਡੀ ਉੱਡੀ ਜਿਵੇਂ ਕਿ ਅੰਮ੍ਰਿਤਸਰ ਸਾਹਿਬ ਵਿੱਚ। ਅੱਜ ਉਨੀ ਧੁੱਪ ਲੱਗ ਗਈ ਹੈ ਲੋਕਾਂ ਨੇ, ਅਸੀਂ ਦੇਖਿਆ ਵੀ ਲੋਕਾਂ ਦੇ ਕੋਠੇ ਅੱਜ ਭਰੇ ਹੋਏ ਨੇ, ਚਾਹੇ ਬੀਬੀਆਂ ਨੇ, ਚਾਹੇ ਬੰਦੇ ਨੇ, ਚਾਹੇ ਪਰਿਵਾਰਕ ਮੈਂਬਰ ਨੇ, ਸਾਰੇ ਕੋਠੇ ਚੜ੍ਹੇ ਨੇ।
ਹਾਂਜੀ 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 ਤੁਸੀਂ ਬੜਾ ਸੋਹਣਾ ਸਵਾਲ ਕੀਤਾ ਸਾਨੂੰ ਅੱਜ ਕਿ ਗੱਲ ਇਹ ਕਿ ਜਿਸ ਤਰ੍ਹਾਂ ਸਰੀਰ ਵੀ ਖੁੱਲ੍ਹੇ ਗਏ ਥੋੜ੍ਹੇ ਬਹੁਤੇ ਠੰਡ ਦੇ ਨਾਲ, ਚੰਗੇ ਤੁਹਾਨੂੰ ਪਤਾ ਝੰਬਿਆ ਜਾਂਦਾ ਬੰਦਾ ਠੰਡ ਨਾਲ, ਜਿੰਨੀ ਠੰਡ ਪੈ ਰਹੀ ਹੈ ਜੀ। ਬਹੁਤ ਸੋਹਣਾ ਸਵਾਲ ਕੀਤਾ। ਬਾਕੀ ਇਹ ਕਿ ਹੁਣ ਤੁਹਾਡੇ ਸਾਹਮਣੇ ਆ, ਕੈਮਰਾ ਵੀਰ ਨੂੰ ਮਾਰ ਕੇ ਵੇਖੋ, ਸਾਰੇ ਖੁਸ਼ੀ ਖੁਸ਼ਹਾਲੀ, ਕੱਪੜੇ ਲੀੜੇ ਸਾਰੇ ਹੀ ਪਏ ਆ ਤੇ ਆਨੰਦ ਮਾਰ ਰਹੇ ਆ ਜੀ ਪੂਰਾ। ਸੰਗਰਾਂਦ ਦਾ ਵੀ ਅੱਜ ਭਾਗਾਂ ਵਾਲਾ ਦਿਨ ਹੈ ਜੀ, ਬਹੁਤ ਸੋਹਣਾ ਦਿਨ ਅੱਜ ਚੜ੍ਹਿਆ ਮਹਾਰਾਜ ਦੀ ਕਿਰਪਾ ਨਾਲ। ਸਾਡੇ ਬਾਬਾ ਦਸਨ ਜੀ ਕੁੱਲੀ ਵਾਲੇ ਆ, ਉਹਨਾਂ ਦੇ ਸਵੇਰੇ ਗਏ ਜੀ ਅਸੀਂ, ਸੰਗਤ ਮਾਲਕ ਦੇ ਦਰਸ਼ਨ ਮੇਲਾ ਕੀਤਾ ਅੱਜ ਤੇ ਮੱਥਾ ਮੁੱਥਾ ਟੇਕ ਕੇ ਫਿਰ ਆਪਾਂ ਤੁਹਾਡੇ ਸਾਹਮਣੇ ਚੁਬਾਰੇ ਚੜ੍ਹੇ ਆ। ਤੇ ਅੱਜ ਚਲੋ
ਤੇ ਮੈਨੂੰ ਦੱਸੋ ਵੀ ਅੱਜ ਖਾਣ ਪੀਣ ਦਾ ਕੀ ਪ੍ਰੋਗਰਾਮ ਰੱਖਿਆ ਗਿਆ ਵਾ, ਅੱਜ ਫਿਰ ਕਿਸ ਤਰ੍ਹਾਂ ਇੰਜੋਏ ਕਰੋਗੇ, ਮਾਘੀ ਕਿਸ ਤਰ੍ਹਾਂ ਮਨਾਈ ਨਹੀਂ ਤੁਹਾਡੇ ਵੱਲ ਅੱਜ?
ਹਾਂਜੀ ਪਨੀਰ ਟਿੱਕਾ ਜੀ ਇਹ ਤੇ ਵੀਰਾਂ ਦੀ ਚਾਹ ਤੇ ਪਨੀਰ ਟਿੱਕਾ ਜੀ, ਚਾਂਪ ਜੀ, ਇਹ ਸਾਰਾ ਵੈਜ ਹੀ ਸਿਸਟਮ ਕੀਤਾ ਹੈ ਜੀ ਤੇ ਨਾਲ ਕੋਲਡ ਡਰਿੰਕ ਜੀ। ਹਾਂਜੀ,
ਤੇ ਹੋਰ ਕਿਸ ਤਰ੍ਹਾਂ ਮਨਾਈ ਜਾਣੀ ਹੈ, ਨੱਚ ਗਾ ਕੇ ਮਨਾਈ ਜਾਣੀ, ਕਿਸ ਤਰ੍ਹਾਂ, ਕਿਹੜੇ ਕਿਹੜੇ ਗੀਤਾਂ ਦੇ ਅੱਜ ਭੰਗੜਾ ਪਾਓਗੇ ਤੁਸੀਂ ਅੱਜ?
ਸਭ ਤੋਂ ਪਹਿਲਾਂ ਤੇ ਸਭ ਤੋਂ ਸਾਡਾ ਮੇਨ ਤੁਹਾਨੂੰ ਪਤਾ ਹੈ ਪੰਜਾਬੀਆਂ ਦਾ ਸ਼ਾਨ ਸਿੱਧੂ ਮੂਸੇਵਾਲਾ ਭਾਜੀ, ਉਹਨਾਂ ਨੂੰ ਯਾਦ ਕਰਕੇ ਪਹਿਲਾਂ ਯਾਦ ਤੇ ਉਹਦੇ ਨਾਲ ਕੀਤਾ ਤਾਂ ਉਹਦੀ ਥਾਪੀ ਨਾਲ ਥਾਪੀ ਮਾਰ ਕੇ ਯਾਦ ਕਰਾਂਗੇ। ਬਹੁਤ ਵਧੀਆ, ਬਾਪੂ ਬਲਕੌਰ ਸਿੰਘ ਨੂੰ ਵਧਾਈਆਂ ਹੁਣ ਸਾਡੇ ਵੱਲੋਂ ਜੀ, ਬਹੁਤ ਬਹੁਤ ਮੁਬਾਰਕਾਂ। ਤੇ ਬਾਕੀ ਚਲੋ ਵੀਰ ਆਏ ਆ ਤੇ ਆਪਾਂ ਇੰਜੋਏ ਕਰਾਂਗੇ। ਬਾਕੀ ਕੈਮਰਾ ਮਾਰ ਕੇ ਦਿਖਾ ਦਿਓ, ਵੀਰ ਜੀ ਨਹੀਂ ਆਏ ਸਾਰੇ।
ਪਰ ਕਿਸ ਤਰ੍ਹਾਂ ਦੇਖਦੇ ਹੋ, ਜੇਕਰ ਅੱਜ ਸਿੱਧੂ ਬਾਈ ਸਾਡੇ ਵਿੱਚ ਹੁੰਦਾ ਤੇ ਅੱਜ ਕਿੰਨੀ ਹੋਰ ਖੁਸ਼ੀ ਜ਼ਾਹਰ ਹੋਣੀ ਸੀ। ਤੇ ਸਿੱਧੂ ਬਾਈ ਹਮੇਸ਼ਾ ਕਹਿੰਦਾ ਸੀ ਵੀ ਮੈਂ ਕਦੀ ਮਰੂੰਗਾ ਨਹੀਂ, ਹਮੇਸ਼ਾ ਦਿਲਾਂ 'ਚ ਤੁਹਾਡੇ ਰਾਜ ਕਰਦਾ ਰਹੂੰਗਾ। ਕੀ ਲੱਗਦਾ ਉਹ ਸੱਚ ਕਿਹਾ ਸੀ ਉਹਨੇ?
ਹਾਂਜੀ ਜੀ, ਭਾਵੇਂ ਦਰਖਤ ਦੀ ਟਾਹਣੀ ਵੀ ਦਰਖਤ ਨਾਲੋਂ ਟੁੱਟ ਜਾਣਾ ਤੇ ਉਹੋ ਜਿਹਾ ਦਰਖਤ ਹਰਿਆਲੀ ਨਹੀਂ ਰਹਿੰਦੀ, ਤੇ ਫਿਰ ਕਿਹਦੇ ਘਰ ਚੋਂ ਪੁੱਤ ਕਿਹਦਾ ਚੱਲ ਜੇ ਤੁਹਾਨੂੰ ਪਤਾ ਉਹ ਫਿਰ ਵੇਖੋ ਪੰਜਾਬੀ ਪੁੱਤ ਗਿਆ ਜੀ, ਤਾਂ ਸਾਡੇ ਚਿਹਰੇ 'ਤੇ ਉਹੋ ਜਿਹੀ ਗੱਲਬਾਤ ਨਹੀਂ ਨਾ ਹੈਗੀ ਜੋ ਉਹਨੇ ਨਿਊ ਗਾਣਾ ਰਿਲੀਜ਼ ਕਰਨਾ, ਜੋ ਉਹਦੀ ਆਵਾਜ਼ 'ਚ ਆਉਣਾ ਤੇ ਉਹ ਗੱਲਬਾਤ ਨਹੀਂ ਬਣਨੀ। ਚਲੋ ਜਿੰਨੇ ਮਰਜ਼ੀ ਗਾਉਣਾ ਸੱਦ ਕੇ ਗਾਉਣਾ, ਕੋਈ ਚੱਕਰ ਹੀ ਨਹੀਂ, ਪਰ ਜੋ ਉਹਨੇ ਮੁਕਾਬਲਾ ਕਰ ਲਿਆ ਉਹ ਕੋਈ ਕਰ ਸਕਦਾ ਨਹੀਂ ਕਰ ਸਕਦਾ ਜੀ।
ਤੇ ਸਿੱਧੂ ਬਾਈ ਦੀ ਜਾਂਦੇ ਜਾਂਦੇ ਜਿਵੇਂ ਥਾਪੀ ਜਿਵੇਂ ਮਸ਼ਹੂਰ ਸੀ, ਇੱਕ ਵਾਰੀ ਥਾਪੀ ਮਾਰ ਕੇ ਜ਼ਰੂਰ ਦਰਸ਼ਕਾਂ ਨੂੰ ਸਾਂਝੀ ਕਰ ਦਿਓ ਤੇ ਉਹਨਾਂ ਨੂੰ ਸ਼ਰਧਾਂਜਲੀ ਜ਼ਰੂਰ ਦੇ ਦਿਓ ਥਾਪੀ ਮਾਰ ਕੇ ਸਾਡੇ ਵੀ।
ਹਾਂ ਜ਼ਰੂਰ, ਸਾਰੇ ਵੀਰ ਮਾਰਨਗੇ, ਪੰਜਾਬੀ ਭਰਾ ਆ, ਥਾਪੀ ਮਾਰਨਗੇ, ਇਹ 'ਚ ਕਿਹੜੀ ਗੱਲ ਹੈ। ਚਲੋ ਥਾਪੀ ਮਾਰੋ ਮੁੰਡਿਓ। ਸਿੱਧੂ ਮੂਸੇਵਾਲਾ ਜਿੰਦਾਬਾਦ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਨੌਜਵਾਨਾਂ 'ਚ ਪੂਰਾ ਉਤਸ਼ਾਹ ਆ ਅਤੇ ਸਿੱਧੂ ਬਾਈ ਨੂੰ ਹਮੇਸ਼ਾ ਯਾਦ ਕੀਤਾ ਜਾ ਰਿਹਾ ਵਾ ਅਤੇ ਸਿੱਧੂ ਬਾਈ ਜਿਹੜਾ ਕਿ ਸਾਡੇ ਦਿਲਾਂ ਵਿੱਚ ਰਾਜ ਕਰਦਾ ਵਾ, ਉਹ ਕਦੀ ਵੀ ਮਰੇਗਾ ਨਹੀਂ। ਉਹਦੇ ਉਹਨਾਂ ਕਿਹਾ ਵੀ ਸਿੱਧੂ ਬਾਈ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਆ ਪੱਟ ਤੇ ਥਾਪੀਆਂ ਮਾਰ ਕੇ, ਅਤੇ ਉਹਨਾਂ ਕਿਹਾ ਵੀ ਗੀਤ ਗਾਏ ਜਾਣਗੇ, ਗੀਤ ਵੀ ਸਿੱਧੂ ਮੂਸੇਵਾਲੇ ਬਾਈ ਦੇ ਲਾਏ ਜਾਣਗੇ। ਅਤੇ ਉਸ ਤੋਂ ਬਾਅਦ ਜਿਹੜਾ ਕਿ ਖਾਣ ਪੀਣ ਦਾ ਪ੍ਰੋਗਰਾਮ ਰੱਖਿਆ ਗਿਆ, ਤੁਸੀਂ ਦੇਖਿਆ ਵੀ ਵੱਡਾ ਜਿਹੜਾ ਉਹਨਾਂ ਨੇ ਕਿਹਾ ਵੀ ਗੀਤ ਜਿਹੜੇ ਨੇ ਸਿੱਧੂ ਮੂਸੇ ਬਾਈ ਦੇ ਗਾਏ ਜਾਣਗੇ। ਹੋਰ ਵੀ ਨੌਜਵਾਨ ਨੇ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਮ ਹੈ?
ਮੈਂ ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ ਜੀ, ਨੌਜਵਾਨਾਂ ਵੱਲੋਂ ਕਿੰਨਾ ਕੁ ਉਤਸ਼ਾਹ ਵਾ ਅੱਜ ਮਾਘੀ ਦੇ ਤਿਉਹਾਰ ਤੇ, ਤੇ ਕਿੰਨੇ ਕੁ ਭੈਣ ਭਰਾ ਇਕੱਠੇ ਹੋਏ ਨੇ?
ਅੱਜ ਆਪਣੇ ਵੀਰ ਭਰਾ ਸਾਰੇ ਆਏ ਇਕੱਠੇ, ਆਪਣੇ ਕਲਾਸਮੇਟ ਸਾਰੇ ਹੀ ਇਕੱਠੇ ਹੋਏ ਆ ਤੇ ਬਹੁਤ ਬਹੁਤ ਵਧੀਆ ਲੱਗਣ ਡਿਆ ਤੇ ਧੁੱਪ ਚੜ੍ਹੀ ਆ। ਵੈਸੇ ਮਾਘੀ ਦਾ ਤਿਉਹਾਰ ਹੈ ਅੱਜ, ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ ਮੇਰੇ ਵੱਲੋਂ। ਹਾਂਜੀ।
ਤੇ ਮੈਨੂੰ ਦੱਸੋ, ਜਿਵੇਂ ਕੱਲ ਧੁੱਪ ਨਹੀਂ ਸੀ ਲੱਗੀ, ਅਸੀਂ ਦੇਖਿਆ ਵੀ ਲੋਹੜੀ ਦਾ ਤਿਉਹਾਰ ਸੀ, ਸਾਰੀ ਦਿਨ ਠੰਡ ਰਹੀ ਸੀ ਬੜੀ, ਫਿਰ ਕਿੰਨਾ ਕੁ ਮਨ 'ਚ ਨਿਰਾਸ਼ਾ ਸੀ ਵੀ ਇੰਨੇ ਪੈਸੇ ਖਰਚੇ ਨੇ ਪਤੰਗਬਾਜ਼ੀ ਵਾਸਤੇ, ਡੋਰਾਂ ਖਰਚੇ ਨੇ ਤੇ ਨਾ ਹੀ ਕੱਲ ਹਵਾ ਸੀ, ਅੱਜ ਕਿੰਨੀ ਕੁ ਹਵਾ ਆ?
ਅੱਜ ਤੇ ਬਹੁਤ ਵਧੀਆ ਦਿਨ ਲੱਗਾ ਤੇ ਬਹੁਤ ਵਧੀਆ ਧੁੱਪ ਲੱਗੀ ਨਾਲੇ। ਹਾਂਜੀ, ਤੇ ਕੱਲ ਤੇ ਵੈਸੇ ਹਵਾ ਹੈ ਨਹੀਂ ਤੇ ਕੱਲ ਤੇ ਉਦਾਂ ਹੀ ਬਸ ਹੱਥ ਹੁੱਥ ਸੇਕ ਕੇ, ਅੱਜ ਤੇ ਵੀਰਾਂ ਨੇ ਜੈਕਟਾਂ ਜੁਕਟਾਂ ਲਾ ਕੇ ਰੱਖੀਆਂ ਸਾਈਡ ਤੇ, ਧੁੱਪ ਲੱਗੀ ਆ। ਹਾਂਜੀ, ਦਰਬਾਰ ਸਾਹਿਬ ਗਏ ਅੱਜ, ਅਰਦਾਸ ਬੇਨਤੀ ਕੀਤੀ ਉੱਥੇ ਜਾ ਕੇ ਤੇ ਮਹਾਰਾਜ ਨੇ ਸੁਣੀ ਆ, ਧੁੱਪ ਲਾਈ ਆ, ਵਧੀਆ ਦਿਨ ਲੱਗਾ। ਹਾਂਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਰਹੇ ਹੋ ਨੌਜਵਾਨ ਵੱਡੀ ਤਾਦਾਦ ਵਿੱਚ ਜਿਹੜੇ ਕਿ ਮਾਘੀ ਦਾ ਤਿਉਹਾਰ ਮਨਾ ਰਹੇ ਨੇ। ਚੈਂਬਰ ਜਦੋਂ ਤੁਸੀਂ ਦੇਖ ਸਕਦੇ ਹੋ, ਚੈਂਬਰ ਜਿਹੜਾ ਬਾਲਿਆ ਗਿਆ ਇਹਨਾਂ ਵੱਲੋਂ ਤੇ ਜਿਹੜਾ ਕਿ ਅੱਜ ਇੱਥੇ ਖਾਣ ਪੀਣ ਦਾ ਪ੍ਰੋਗਰਾਮ ਰੱਖਿਆ ਗਿਆ। ਇਹਨਾਂ ਦਾ ਕਹਿਣਾ ਵੀ ਪਨੀਰ ਟਿੱਕਾ ਤੇ ਚਾਂਪਾਂ ਜਿਹੜੀਆਂ ਨੇ ਉਹ ਲਾਈ ਜਾਣੀਆਂ ਵਾ ਤੇ ਖੁਸ਼ੀ ਜ਼ਾਹਰ ਕੀਤੀ ਜਾਣੀ ਹੈ। ਸਿੱਧੂ ਮੂਸੇ ਬਾਈ ਦੇ ਗੀਤ ਵੀ ਗਾਏ ਜਾਣੇ ਨੇ ਅਤੇ ਇਹਨਾਂ ਵੱਲੋਂ ਭੰਗੜੇ ਵੀ ਪਾਏ ਜਾਣੇ। ਤੁਸੀਂ ਦੇਖ ਸਕਦੇ ਹੋ ਵੀ ਨੌਜਵਾਨ ਸਿੱਧੂ ਮੂਸੇ ਬਾਈ ਦੇ ਗੀਤ ਗਾ ਕੇ ਕਿਤੇ ਨਾ ਕਿਤੇ ਭੰਗੜਾ ਪਾਇਆ ਜਾ ਰਿਹਾ ਅਤੇ ਸਿੱਧੂ ਮੂਸੇ ਬਾਈ ਨੂੰ ਯਾਦ ਵੀ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਨੌਜਵਾਨ ਵੱਡੀ ਤਾਦਾਦ ਵਿੱਚ ਜਿਹੜੇ ਕਿ ਮਾਘੀ ਦਾ ਤਿਉਹਾਰ ਮਨਾ ਰਹੇ ਨੇ ਅਤੇ ਲੋਕ ਆਪਣੇ ਕੋਠਿਆਂ ਉੱਤੇ ਚੜ੍ਹ ਕੇ ਜਿਹੜਾ ਕਿ ਕਿਤੇ ਕਿਤੇ ਖੁਸ਼ੀ ਜ਼ਾਹਰ ਕੀਤੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਵਿੱਚ ਨੌਜਵਾਨ ਸਿੱਧੂ ਬਾਈ ਦੀ ਜਿਹੜੀ ਕਿ ਥਾਪੀ ਸੀ, ਮਸ਼ਹੂਰ ਥਾਪੀ ਮਾਰ ਕੇ ਜਿਹੜਾ ਇਸ ਨੂੰ ਯਾਦ ਕੀਤਾ ਜਾ ਰਿਹਾ ਅਤੇ ਇਹਨਾਂ ਦਾ ਕਹਿਣਾ ਵੀ ਸਿੱਧੂ ਬਾਈ ਕਦੀ ਵੀ ਜਿਹੜਾ ਕਿ ਨਹੀਂ ਮਰੇਗਾ, ਹਮੇਸ਼ਾ ਅਮਰ ਰਹੇਗਾ ਅਤੇ ਸਾਡੇ ਦਿਲਾਂ ਵਿੱਚ ਜਿਹੜਾ ਕਿ ਰਾਜ ਕਰਦਾ ਰਹੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।